69ਵੇਂ ਪੰਜਾਬ ਸਟੇਟ ਇੰਟਰ ਡਿਸਟਰਿਕਟ ਸਕੂਲ ਗੇਮਸ ਜੂਡੋ ਚੈਂਪੀਅਨਸ਼ਿਪ ਦਾ ਸਮਾਪਨ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਜੇਸ਼ ਕੁਮਾਰ ਅਤੇ ਜ਼ਿਲ੍ਹਾ ਖੇਲ ਕੋਆਰਡੀਨੇਟਰ ਅਰੁਣ ਕੁਮਾਰ ਦੀ ਅਗਵਾਈ ਹੇਠ ਹੋਇਆ। ਇਸ ਵਿੱਚ ਮੁੱਖ ਮਹਿਮਾਨ ਦੇ ਰੂਪ ਵਿੱਚ ਖੱਤਰੀ ਸਭਾ ਦੇ ਪ੍ਰਧਾਨ ਰੋਮੀ ਵਡੈਰਾ ਅਤੇ ਖਾਸ ਤੌਰ ਤੇ ਡਾਕਟਰ ਤਰਸੇਮ ਸਿੰਘ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੁਰੇਸ਼ ਸ਼ਰਮਾ, ਨਾਰਥ ਮੰਡਲ ਪ੍ਰਧਾਨ ਨਿਪੁੰਨ ਗੁਪਤਾ ਅਤੇ ਸਾਬਕਾ ਪ੍ਰਧਾਨ ਠਾਕੁਰ ਸ਼ਮਸ਼ੇਰ ਸਿੰਘ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਵਿੱਦਿਆ ਮੰਦਿਰ ਸਕੂਲ ਪਠਾਨਕੋਟ ਦੀ ਪ੍ਰਬੰਧਕ ਕਮੇਟੀ ਵੱਲੋਂ ਚੇਅਰਮੈਨ ਵਿਜਯੰਤ ਸ਼ਰਮਾ ਅਤੇ ਐਮਡੀ ਲੀਨਾ ਸ਼ਰਮਾ ਨੇ ਫੁੱਲਾਂ ਦੇ ਗੁਲਦਸਤੇ ਦੇ ਕੇ ਕੀਤਾ। ਅੰਡਰ 19 ਕੈਟਾਗਰੀ ਦੇ ਤਹਿਤ ਹੋਏ ਇਹਨਾਂ ਮੁਕਾਬਲਿਆਂ ਦੇ ਵਿੱਚ 23 ਜ਼ਿਲ੍ਹਿਆਂ ਦੇ 200 ਖਿਡਾਰੀਆਂ ਨੇ ਭਾਗ ਲਿਆ, ਜਿਸ ਵਿੱਚ ਪਟਿਆਲਾ ਦੀ ਟੀਮ ਪਹਿਲੇ, ਮਾਨਸਾ ਦੀ ਟੀਮ ਦੂਜੇ ਤੇ ਗੁਰਦਾਸਪੁਰ ਦੀ ਟੀਮ ਤੀਜੇ ਸਥਾਨ ਤੇ ਰਹੀ ਤੇ ਅੰਤ ਵੇਲੇ ਮਹਿਮਾਨਾਂ ਵੱਲੋਂ ਜੇਤੂ ਟੀਮ ਨੂੰ ਇਨਾਮ ਦੀ ਵੰਡ ਵੀ ਕੀਤੀ ਗਈ।
ਪਠਾਨਕੋਟ ਵਿੱਚ ਪੰਜਾਬ ਸਰਕਾਰ ਵੱਲੋਂ 69ਵੀਂ ਪੰਜਾਬ ਰਾਜ ਸਕੂਲ ਖੇਡਾਂ ਜੂਡੋ ਕਰਵਾਉਣ ਦਾ ਮਾਣ ਬਖਸ਼ਿਆ ਹੈ ਪੰਜਾਬ ਸਰਕਾਰ ਨੇ। ਇਹ ਜਿਹੜੀਆਂ ਜੂਡੋ ਅੰਡਰ 19 ਜਿਹੜਾ ਕਰਵਾਇਆ ਜਾ ਰਿਹਾ ਲੜਕੇ ਲੜਕੀਆਂ ਦਾ ਵਿੱਦਿਆ ਮੰਦਿਰ ਪਬਲਿਕ ਸਕੂਲ ਵਿੱਚ, ਸਭ ਤੋਂ ਜ਼ਿਆਦਾ ਮੈਂ thanks ਕਰਦਾ ਸਾਡੇ ਚੇਅਰਮੈਨ ਸਾਹਿਬ ਵਿਜੇ ਸ਼ਰਮਾ ਜੀ ਔਰ ਮੈਨੇਜਿੰਗ ਡਾਇਰੈਕਟਰ ਲੀਨਾ ਮੈਮ ਦਾ, ਜਿਨ੍ਹਾਂ ਨੇ ਬਹੁਤ ਵਧੀਆ ਸਾਨੂੰ ਅਰੇਂਜਮੈਂਟਸ ਦਿੱਤੇ ਆ। ਉਹਨਾਂ ਦੇ ਸਟਾਫ ਨੇ ਦਿਨ ਰਾਤ ਮਿਹਨਤ ਕਰਕੇ ਇਸ ਟੂਰਨਾਮੈਂਟ ਨੂੰ ਸਫਲ ਬਣਾਇਆ। ਉਹਨਾਂ ਨਾਲ ਸਾਡੇ ਚੀਫ ਰੈਫਰੀ, ਜਿਹੜੇ ਇੰਟਰਨੈਸ਼ਨਲ ਰੈਫਰੀ ਹੈਗੇ ਆ ਔਰ ਜਨਰਲ ਸਕੱਤਰ ਜੂਡੋ ਐਸੋਸੀਏਸ਼ਨ ਪੰਜਾਬ ਦੇ ਸੁਰਿੰਦਰ ਕੁਮਾਰ ਜੀ, ਐਜ਼ ਏ ਆਬਜ਼ਰਵਰ ਉਹਨਾਂ ਨੇ ਕੰਮ ਕੀਤਾ ਤੇ ਟੀਮ ਨੇ ਦਿਨ ਰਾਤ ਲੱਗ ਕੇ ਜਿਹੜਾ ਟੂਰਨਾਮੈਂਟ ਨੂੰ ਕਾਮਯਾਬ ਬਣਾਇਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਕੂਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਵਧੀਆ ਵੈਨਿਊ ਦਿੱਤੀਆਂ। ਇਸ ਤੋਂ ਇਲਾਵਾ ਜਿੰਨੇ ਵੀ ਸਰੀਰਕ ਸਿੱਖਿਆ ਅਧਿਆਪਕ ਸਾਡੇ ਪਠਾਨਕੋਟ ਜ਼ਿਲ੍ਹੇ ਦੇ ਇੱਥੇ ਡਿਊਟੀਆਂ ਤੇ ਲੱਗੇ, ਉਸ ਤੋਂ ਇਲਾਵਾ ਹੋਰ ਵੀ ਸਟੇਟ ਤੇ ਲੱਗੇ, ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਟੂਰਨਾਮੈਂਟ ਨੂੰ ਕਾਮਯਾਬ ਬਣਾਇਆ।
ਤੇ 5 ਦਿਨਾਂ ਤੋਂ 69ਵੀਂ ਜੂਡੋ ਅੰਡਰ 19 ਰਾਜ ਸਤਰੀ ਪ੍ਰਤੀਯੋਗਿਤਾ ਚੱਲ ਰਹੀ ਸੀ ਸਾਡੇ ਸਕੂਲ ਦੇ ਵਿੱਚ। ਸਾਡੇ ਸਮੂਹੇ ਸਟਾਫ ਦਾ ਤੇ ਜ਼ਿਲ੍ਹਾ ਸਿੱਖਿਆ ਦਫ਼ਤਰ ਦੇ ਵੱਲੋਂ ਟੀਮ ਸਾਰਿਆਂ ਦਾ ਇਹੀ ਕੋਸ਼ਿਸ਼ ਸੀਗੀ ਕਿ ਜਿੰਨੇ ਵੀ ਪ੍ਰਤੀਭਾਗੀ ਇੱਥੇ ਪਾਰਟਿਸਿਪੇਟ ਕਰਨ ਆਏ ਨੇ, ਕੰਪੀਟੀਸ਼ਨ ਪਾਰਟਿਸਿਪੇਟ ਕਰਨ ਆਏ ਨੇ, ਉਹ ਸਾਰੇ ਖੁਸ਼ ਹੋ ਕੇ ਜਾਣ, ਕਿਸੇ ਵੀ ਤਰ੍ਹਾਂ ਦੀ ਕੋਈ ਨਮੋਸ਼ੀ ਨਾ ਲੈ ਕੇ ਜਾਣ। ਤੇ ਮੈਨੂੰ ਲੱਗਦਾ ਹੈ ਕਿ ਇੱਥੇ ਆਏ ਜਿਹੜੇ ਪ੍ਰਤੀਭਾਗੀ ਨੇ, ਉਹਨਾਂ ਦੀ ਜਾਂਦੇ ਟਾਈਮ ਦੀ ਮੁਸਕਰਾਹਟ ਦੇਖ ਕੇ ਸਾਨੂੰ ਇਹ ਅਹਿਸਾਸ ਹੋ ਗਿਆ ਕਿ ਜੋ ਟੀਚਾ ਲੈ ਕੇ ਅਸੀਂ ਚੱਲੇ ਸੀ, ਅਸੀਂ ਪੂਰਨ ਕੀਤਾ ਹੈ। ਤੇ ਬਹੁਤ ਬਹੁਤ ਮੁਬਾਰਕਾਂ। ਤੇ ਡੀਓ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਇਹ ਕਾਰਜਕ੍ਰਮ ਹੋਇਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਰਹਿੰਦੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਕੋਈ ਸਾਨੂੰ ਐਦਾਂ ਦਾ ਟੀਚਾ ਮਿਲੇਗਾ ਤੇ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਉਹਨੂੰ ਪੂਰਾ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ।
ਅੱਜ ਅੰਡਰ 19 ਟੂਰਨਾਮੈਂਟ ਜਿਹੜਾ ਕਿ ਪਠਾਨਕੋਟ ਵਿਖੇ ਹੋਇਆ, ਉਹਦੇ ਵਿੱਚ ਅੱਜ ਲੜਕੀਆਂ ਦੀ ਗੇਮਸ ਵੀ ਖਤਮ ਹੋ ਕੇ ਤੇ ਅੱਜ ਕਲੋਜ਼ਿੰਗ ਹੋਈ ਆ। ਮੈਂ ਇਹਦੇ ਲਈ ਸਾਰਿਆਂ ਨੂੰ ਮੁਬਾਰਕ ਦਿੰਦਾ, ਖਾਸ ਕਰਕੇ ਜਿਹੜਾ ਵੈਨਿਊ ਸਾਨੂੰ ਮਿਲਿਆ ਉਹਦੀ ਇਸ ਸਕੂਲ ਦੀ ਸਾਰੀ ਮੈਨੇਜਮੈਂਟ, ਸਾਰੇ ਟੀਚਰਸ, ਸਾਡੇ ਸਾਡੇ ਅਰੁਣ ਜੀ ਜਿਹੜੇ ਡੀਐਸਸੀ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਹੋਇਆ। ਮੇਰਾ ਖਿਆਲ ਕਿ ਅਸੀਂ ਜਿਹੜੇ ਵਿਊ ਸੁਣ ਰਹੇ ਹਾਂ, ਸਾਰੇ ਜਿਹੜਾ ਨੇ ਪਾਰਟਿਸਿਪੇਟ ਕੀਤਾ, ਬੱਚਿਆਂ ਦੇ, ਟੀਚਰ ਦੇ, ਕੋਚਿਸ ਦੇ, ਸਾਰਿਆਂ ਦਾ ਇੱਕ ਅਲੱਗ ਵਿਊ ਹੈ ਕਿ ਇੱਦਾਂ ਇੰਨਾ ਵਧੀਆ ਜਿਹੜਾ ਆਯੋਜਨ ਜਿਹੜਾ ਅਸੀਂ ਨਹੀਂ ਲਾਈਫ ਦੇ ਵਿੱਚ ਦੇਖਿਆ। ਇਹਦੇ ਵਿੱਚ ਇੱਕ ਤੇ ਸਮੂਥਲੀ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਹਦੇ 'ਚ ਸਮੂਥਲੀ ਸਾਰਾ ਟੂਰਨਾਮੈਂਟ ਜਿਹੜਾ ਇਹ ਖਤਮ ਹੋਇਆ। ਇਹਦੇ ਦੇ ਲਈ ਜਿੰਨੇ ਵੀ ਐਫਰਟ ਕੀਤੇ ਗਏ ਨੇ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਮੇਰੇ ਵੱਲੋਂ thanks ਵੀ ਹੈ ਕਿ ਇੰਨਾ ਵਧੀਆ ਜਿਹੜਾ ਪ੍ਰੋਗਰਾਮ ਜਿਹੜਾ ਇਸ ਸਕੂਲ ਦੇ ਵਿੱਚ ਹੋਇਆ ਕਿ ਜਿਹਦੇ ਨਾਲ ਇੱਕ ਪਠਾਨਕੋਟ ਦੀ ਸ਼ਾਨ ਬਣੀ ਹੈ ਤੇ ਵਧੀਆ ਪਲੇਅਰ ਜਿਹੜੇ ਆ ਅੱਗੇ ਸਟੇਟ ਦੇ ਵਿੱਚ ਖੇਲਣ ਜਾਣਗੇ। Thank you.
ਹੈ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਜੂਡੋ ਅੰਡਰ 19 ਲੜਕੇ ਤੇ ਲੜਕੀਆਂ, ਜੋ ਕਿ ਵਿੱਦਿਆ ਮੰਦਰ ਸਕੂਲ ਦੇ ਵਿੱਚ ਕਰਵਾਈਆਂ ਗਈਆਂ। ਇਹਦਾ ਜਿਹੜਾ ਸਾਰਾ ਪ੍ਰਬੰਧ ਸੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਰਜੇਸ਼ ਕੁਮਾਰ ਜੀ ਅਤੇ ਸਪੋਰਟਸ ਕੋਆਰਡੀਨੇਟਰ ਸ਼੍ਰੀ ਅਰੁਣ ਸ਼ਰਮਾ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ। ਇਸ ਤੋਂ ਵੱਧ ਸਿਹਰਾ ਜਿਹੜਾ ਸਭ ਤੋਂ ਜਾਂਦਾ ਇਸ ਸਕੂਲ ਦੇ ਮੈਡਮ ਲੀਨਾ ਸ਼ਰਮਾ ਅਤੇ ਸਾਡੇ ਚੇਅਰਮੈਨ ਸ਼੍ਰੀ ਵਿਜੰਤ ਸ਼ਰਮਾ ਜੀ ਨੂੰ ਜਾਂਦਾ, ਕਿਉਂਕਿ ਜਿਹੜਾ ਟੂਰਨਾਮੈਂਟ ਸਾਰਾ ਇੱਥੇ ਹੋਇਆ, ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਆ। ਬੱਚਿਆਂ ਦਾ ਰਹਿਣ ਦਾ ਅੱਛਾ ਪ੍ਰਬੰਧ ਕੀਤਾ, ਬੱਚਿਆਂ ਨੂੰ ਬਹੁਤ ਅੱਛੀਆਂ ਸਹੂਲਤਾਂ ਦਿੱਤੀਆਂ, ਬਹੁਤ ਵਧੀਆ ਸਟੇਡੀਅਮ ਆਪਣਾ ਹਾਲ ਇਹਨਾਂ ਨੇ ਦਿੱਤਾ। ਹਰੇਕ ਬੱਚਾ ਇੱਥੋਂ ਬਹੁਤ ਖੁਸ਼ੀ ਲੈ ਕੇ ਗਿਆ ਹੈ ਅਤੇ ਮੈਂ ਬਤੌਰ ਅਬਜ਼ਰਵਰ ਸੀ ਇਸ ਟੂਰਨਾਮੈਂਟ ਦੇ ਵਿੱਚ ਔਰ ਇਸ ਟੂਰਨਾਮੈਂਟ ਨੂੰ ਬਹੁਤ ਵਧੀਆ ਤਰੀਕੇ ਨਾਲ ਟੈਕਨੀਕਲ ਟੀਮ ਨੇ ਵੀ ਬੜੇ ਅੱਛੇ ਢੰਗ ਨਾਲ ਨੇਪਰੇ ਚਾੜ੍ਹਿਆ। ਇਸ ਦੇ ਵਧਾਈ ਦੇ ਪਾਤਰ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਰਜੇਸ਼ ਕੁਮਾਰ ਪਠਾਨਕੋਟ ਜੀ ਨੇ ਅਤੇ ਅਰੁਣ ਸ਼ਰਮਾ ਜੀ ਨੇ। ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਇਹ ਟੂਰਨਾਮੈਂਟ ਬਹੁਤ ਵਧੀਆ ਤਰੀਕੇ ਨਾਲ ਸਕਸੈਸਫੁਲ ਕੀਤਾ। Thank you ਜੀ।